ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲਓ ਜੀ, ਅੱਜ ਸ੍ਰੀ ਫਤਿਹਗੜ੍ਹ ਸਾਹਿਬ ਦੀ ਜਿਹੜੀ ਕਣਕ ਦੀ ਸੇਵਾ, ਲੰਗਰ ਵਾਸਤੇ ਸੇਵਾ ਅਸੀਂ ਇਕੱਠੀ ਕਰੀ ਸੀ, ਅੱਜ ਸਾਰੇ ਸੇਵਾਦਾਰ ਰਾਜਪੁਰੇ ਨੂੰ ਚੱਲੇ ਆ ਜੀ। ਕਿਉਂਕਿ ਆਪਾਂ ਨੂੰ ਕਣਕ ਜਿਹੜੀ ਉਹ ਕਟਾ ਕੇ ਬਾਕੀ ਆਟਾ ਲਿਆਉਣਾ, ਜਿਵੇਂ ਜਿਵੇਂ ਸਾਰੇ ਪ੍ਰੋਸੈਸ ਹੈ। ਪ੍ਰਧਾਨ ਜੀ ਨਾਲ ਗੱਲਬਾਤ ਕਰਦੇ ਹਾਂ ਜੀ। ਪ੍ਰਧਾਨ ਜੀ, ਤੱਤੇ ਹੋਏ ਫਿਰਦੇ ਆ, ਸਵੇਰੇ ਸਵੇਰ ਦੇ ਖੜੇ ਆ ਬੰਦੇ ਉਰੇ। ਹੋਰ ਠੀਕ ਠਾਕ ਹੋ? ਫਤਿਹ। ਅੱਛਾ ਦੱਸੋ, ਅੱਜ ਦੇ ਰੂਟੀਨ ਵਰਕ ਕੀ ਹੈ ਆਪਣੇ?
ਅੱਜ ਆਪਾਂ ਆਟਾ ਲਿਆਉਣਾ।
ਆਟਾ ਲਿਆਉਣਾ ਜੀ।
ਹਾਂ, ਬਾਕੀ ਸੌਦੇ ਨੇ।
ਜਿੰਨਾ ਵੀ ਮਤਲਬ ਲੰਗਰ ਚ ਸੌਦਾ ਰਾਸ਼ਨ ਪਾਣੀ ਹੈ ਜਿੰਨਾ ਵੀ।
ਰਾਸ਼ਨ ਸੌਦੇ ਤਾਂ ਉਰੇ ਚੱਕਣੇ ਨੇ, ਜਿੰਨਾ ਦੂਜਾ ਸਮਾਨ ਆ, ਪੈਪ ਹੋ ਗਏ।
ਪੈਪ ਹੋ ਗਏ।
ਤੇ ਕੋਈ ਮਾੜਾ ਮੋਟਾ ਜਿਹਾ ਆਹ ਬਾਲਟੀਆਂ ਬੂਲਟੀਆਂ ਦੇ ਕੁੰਡੇ ਕਾਂਡੇ ਲਵਾਉਣੇ ਆ, ਭੱਠੀਆਂ ਸਾਫ਼।
ਬੀਜਣੀ ਬੇਲ ਦਾ ਸਮਾਨ ਹੈ ਜਿਹੜਾ, ਉਹਦੀ ਮੁਰੰਮਤ ਵੀ ਕਰਾਉਣੀ ਹੈ। ਸੇਵਾਦਾਰ ਘਾਟ ਤਾਂ ਨਹੀਂ ਕੋਈ?
ਨਾ, ਸੇਵਾਦਾਰ ਵਾਧੂ।
ਬਹੁਤ ਬਹੁਤ ਸੇਵਾਦਾਰ।
ਸੇਵਾਦਾਰ ਹੈ।
ਇੱਥੇ ਆ ਜਾਣੇ ਆ।
ਹਾਂ, ਅਸੀਂ ਗੱਲ ਕਰਦੇ ਤੇ ਵੀ ਸੇਵਾਦਾਰ ਦੀ ਘਾਟ ਤਾਂ ਨਹੀਂ ਹੈ ਬਾਈ ਕਿਸੇ ਦੀ?
ਸੇਵਾਦਾਰ ਰਹਿੰਦੇ ਹਲੇ ਦੋ ਚਾਰ।
ਸੇਵਾਦਾਰ ਵਾਧੂ ਹੈ। ਹਾਂਜੀ, ਇੱਥੇ ਆ ਖੜ ਜਾਓ ਮਾੜਾ ਜਿਹਾ, ਟਿਕਾਣੇ ਪਰ ਹੋ ਲੈਣ ਦਿਓ ਇੱਕ ਵਾਰ। ਤੇ 2 ਸਾਲ ਪਹਿਲਾਂ, 3 ਸਾਲ ਪਹਿਲਾਂ ਜਦ ਆਪਾਂ ਉੱਥੇ ਕਣਕ ਲੈ ਕੇ ਗਏ ਤੇ ਆਪਣੇ ਮਤਲਬ ਚਾਚੇ ਤਾਈ ਤੇ ਸਾਰੇ, ਸਾਰੀ ਕਮਾਂਡ ਖੋਹ ਲਈ ਹੌਲੀ ਹੌਲੀ, ਹੈਨਾ? ਚਲੋ ਬਾਕੀ ਠੀਕ ਹੈ, ਅੱਗੇ ਯੂਥ ਨੂੰ ਆਉਣਾ ਚਾਹੀਦਾ, ਹੈਨਾ, ਕੋਈ ਵੀ ਚਾਹੇ ਲੰਗਰ ਦੀ।
ਗਾਹਾਂ ਨੂੰ ਜੇ ਲੋਟ ਲੱਗਿਆ, ਉਹਦੀ ਵੀ ਖੋਹ ਲੈਣੀ ਜਿਹੜਾ ਮੂਹਰੇ
ਪ੍ਰਧਾਨ ਦੀ। ਹਾਂ, ਬਿਲਕੁਲ ਬਿਲਕੁਲ। ਸੋ ਦੇਖੋ, ਚੁਗਲੀਆਂ ਵੀ ਚੱਲ ਰਹੀਆਂ ਨਾਲ ਦੀ ਨਾਲ, ਨੇੜੇ ਨੇੜੇ ਨੂੰ ਹੋ ਕੇ।
ਇਕੱਠੇ ਹੋਈਦਾ।
ਨਾ ਨਾ, ਠੀਕ ਹੈ, ਠੀਕ ਹੈ, ਠੀਕ ਹੈ।
ਅਸਲੀ ਤਾਂ ਸਭਾ ਨੂੰ ਜਾਣ ਲੱਗੇ ਇਕੱਠੇ ਹੋਈਦਾ ਸਾਲ ਬਾਅਦ।
ਸੋ ਹਾਂ, ਗੱਲ ਤਾਂ ਇਹ ਆ ਜਾਂਦੀ ਹੈ ਸਾਰੇ। ਮੈਨੂੰ ਨਾ ਬਾਹਰ ਤੇ ਚਾਚਾ ਫੋਨ ਆਏ ਆ, ਵੀਰ ਹੋਣੀ ਕਹਿੰਦੇ ਵੀ ਅਸੀਂ ਆਹ ਦਿਨਾਂ ਨੂੰ ਇੰਨਾ ਜ਼ਿਆਦਾ ਮਿਸ ਕਰਦੇ ਆ। ਮੈਂ ਗੜੀ ਨੂੰ ਪਰਸੋਂ ਆਹੀ ਵੀਰ ਨੂੰ ਪੁੱਛੀ ਸੀ, ਮੈਂ ਵੀ ਆਹ ਦਿਨਾਂ ਦਾ ਕਿੰਨਾ ਕੁ ਫਰਕ ਪੈਂਦਾ, ਜਿਵੇਂ ਬਾਹਰ ਬੈਠੇ ਆ ਪਰਦੇਸੀ ਵੀਰ ਆਪਣੇ, ਕਹਿੰਦੇ ਵੀ ਇਹ ਜਿਹੜਾ ਤਿਉਹਾਰ ਹੈ, ਇੱਕ ਦੀਵਾਲੀ ਦਾ ਹੋਇਆ, ਇੱਕ ਮਤਲਬ ਸ਼ਹੀਦੀ ਜੋੜ ਮੇਲ, ਇਹ ਜਿਹੜੇ ਦਿਨ ਚੱਲਦੇ ਆ, ਇਹ ਦਿਨ ਬੜੇ ਮਨ ਨੂੰ ਹੌਲ ਜਿਹਾ ਪਾਉਂਦੇ ਆ, ਕਿ ਨਹੀਂ? ਸੋ ਬਿਲਕੁਲ ਬਿਲਕੁਲ, ਬਹੁਤ ਵੱਡੀ ਲਾਸਾਨੀ ਯਾਦ ਹੈ। ਹਾਂ, ਸੋ ਚੱਲਦੇ ਹਾਂ ਜੀ ਹੁਣ ਰਾਜਪੁਰੇ ਪਹੁੰਚ ਕੇ, ਸੋ ਦਿਖਾਉਂਦੇ ਹਾਂ ਤੁਹਾਨੂੰ ਕੀ ਕੀ ਕੰਮ ਅੱਜ ਕਰਨੇ ਆ ਜਿਹੜੇ। ਡਰਾਈਵਰ ਸਾਹਿਬ ਸਾਡੇ ਬੜੇ ਅਤਰੇ ਆ, ਸਵਾਰੀ ਆਪਣੇ ਆਪ ਦੀ ਆਪ ਜ਼ਿੰਮੇਵਾਰ। ਉਹ ਆਮਨੀ ਟਾਇਰ ਟੱਪਾ ਠੀਕ ਹੈ? ਠੀਕ ਹੈ। ਇਹ ਬੈਠਾ ਵੀ ਮੂਹਰੇ ਪਈ ਹੈ। ਨਾ ਨਾ, ਪਿੰਨ ਨਹੀਂ ਨਿਕਲਦੀ। ਤੇ ਮੀਂਹ ਦੇਖੋ ਕਿੰਨਾ ਜ਼ਿਆਦਾ ਆ ਗਿਆ। ਅਸੀਂ ਰਾਜਪੁਰੇ ਖੜੇ ਆ, ਚੱਕੀ ਤੇ ਪਹੁੰਚੇ ਹਾਂ ਹੁਣ। ਸੋ ਇੱਥੇ ਬਾਬਾ ਜੀ ਨੇ ਸਾਰੇ ਸੇਵਾਦਾਰ ਆਪਣੇ। ਬਾਈ ਜੀ ਬਾਈ, ਜੇ ਕਿਤੇ ਥੋੜਾ ਜਿਹਾ ਹੋਰ ਭਜਾ ਕੇ ਆਉਂਦਾ, ਫੇਰ ਬਚਾਅ ਰਹਿਣਾ ਆਪਣਾ।
ਓਏ, ਤੰਬੂ ਵਾਲੀ ਟਰਾਲੀ ਲਿਆਉਣੀ
ਜੇ ਯਾਰ 9 ਵਜੇ ਤੁਰ ਪੈਂਦੇ।
ਅਸਲ 'ਚ ਨਾ ਟਰਾਲੀ ਉਹ ਦੂਈ ਆਪਣੇ ਵਾਲੀ ਤੂੜੀ ਵਾਲੀ ਉਹ ਲਿਆਉਂਦੀ, ਤੂੜੀ ਵਾਲੀ ਉਹ ਟਰਾਲੀ ਲਿਆਉਂਦੇ ਜ਼ਿਆਦਾ ਵਧੀਆ।
ਗੋਗੀ ਨੂੰ ਫੋਨ ਕਰਕੇ ਟਰੈਕਟਰ
ਹੁਣੇ ਵੀ ਹੁਣੇ ਲੈ ਕੇ ਆ।
ਆਟਾ ਹੁਣ ਬਾਅਦ ਚ ਲੱਦੂਗੇ।
ਆਟਾ ਹਲੇ ਨਹੀਂ ਹੈ, ਹਲੇ ਨਹੀਂ ਇਹਨੇ ਆਪਾਂ ਬਾਜ਼ਾਰ ਤੇ ਕੰਮ ਕਰਾਂਗੇ।
ਬਾਜ਼ਾਰ ਘੁੰਮ ਲਈਏ।
ਪਹਿਲਾਂ ਕਣਕ ਚੁਕਾ ਦਈਏ ਆਪਣੀ, ਆਹ ਕਿੰਨੀ ਆ?
ਕਣਕ ਧਰਾ ਦੋ। ਕੋਈ ਗੱਲ ਨਹੀਂ, ਕੱਲ੍ਹ ਨੂੰ ਚਲੇ ਜਾਓ।
ਕੋਈ ਚੱਕਰ ਨਹੀਂ, ਫੇਰ ਕੱਲ੍ਹ ਨੂੰ ਆ ਜਾਣਗੇ ਯਾਰ, ਬੰਦੇ ਸੇਵਾਦਾਰ ਆਪਣੇ ਹੈਗੇ ਆ ਸਾਰੇ ਨਾਲ।
7 ਕੁਇੰਟਲ ਆ, ਟੈਂਪੂ ਤੇ ਰਖਾ ਦੂੰਗਾ ਭੈਣ।
ਉਹ ਤਾਂ ਕੋਈ ਗੱਲ ਨਹੀਂ, ਉਹ ਤਾਂ ਕੋਈ ਗੱਲ ਨਹੀਂ।
ਕੋਈ ਚੱਕਰ ਨਹੀਂ। ਠੀਕ ਰਿਹਾ।
ਹਾਂ, ਹੈਗਾ ਤਾਂ ਠੀਕ ਆ, ਪਰ ਮੀਂਹ ਨੇ ਹੁਣ ਥੋੜ੍ਹਾ
ਮੀਂਹ ਨੇ ਥੋੜ੍ਹਾ ਕੰਮ ਖਰਾਬ ਜਿਹਾ ਕਰਤਾ ਯਾਰ। ਪਿੰਡ ਵੀ ਹੈਗਾ ਆਪਣੇ ਮੀਂਹ, ਪਿੰਡ ਵੀ ਹੈਗਾ। ਠੀਕ ਹੈ ਜੀ।
ਮੈਂ ਇੱਕੋ ਗੱਟੇ ਤੇ ਲਾਇਆ ਜੀ।
ਹਾਂ ਨਾ, ਚੈੱਕ ਕਰ ਲਓ, ਸਾਰੀ ਐਵੇਂ ਹੀ ਆ। ਪ੍ਰਧਾਨ ਜੀ, ਕਿੱਧਰ ਗਏ ਗੁਰਜੀਵਨ ਬਾਈ?
2850 ਰੁਪਏ।
ਠੀਕ ਹੈ, 2850 ਰੁਪਏ ਦੇ ਹਿਸਾਬ ਨਾਲ।
ਵੈਸੇ ਰੇਟ ਕੀ ਚੱਲਦਾ?
2850 ਹੀ ਚੱਲ ਰਿਹਾ ਜੀ, ਵਧੀਆ ਕਣਕ ਆ ਰਹੀ ਹੈ। ਅੱਛਾ। ਬੈਕ ਕਰਕੇ ਸਾਲੀ ਐਂ ਲਾ ਲਈ ਪਿੱਛੇ।
ਹਾਂ, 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 ਹਾਂ।
ਨਾਲੇ ਗਿੱਲੀ ਨਹੀਂ ਹੋਈ।
ਜਾਂ ਤਾਂ ਉਰੇ ਨੂੰ ਟਰਾਲੀ ਬੈਕ ਲਾ ਲੈਂਦੇ ਜਾਂ ਫਿਰ ਹੋਰ ਇੱਧਰ ਟਾਕੀ ਵੀ ਹੈਗੀ ਆ ਉਰੇ। ਇਹ ਆ ਦੱਬ ਕੇ ਨਾ ਸਾਈਡ ਜੀ ਆ, ਇਹਦੇ ਥੱਲੇ ਨੂੰ ਆ ਜੂਗੀ। ਇਹਦੇ ਟੀਨ ਦੇ ਥੱਲੇ ਜੇ ਨੂੰ ਆ ਗਈ ਨਾ ਉਰੇ ਨੂੰ। ਆ ਸਕੂਟਰੀ ਪਾਸੇ ਕਰਾ ਦਿਓ ਜੀ ਇੱਕ ਆਹ। ਠੀਕ ਹੈ, 2850 ਨੂੰ ਹਨਾ। ਆ ਸਕੂਟਰੀ ਸਾਈਡ ਕਰਾ ਕੇ ਟਰਾਲੀ ਉਰੇ ਨੂੰ ਲਵਾ ਦਿੰਦੇ ਆ ਫਿਰ।
ਕਿੱਥੇ ਹੈ ਜੀ ਤੋਲਣੀ ਉਰੇ?
ਹੈਂ? ਇੱਥੇ ਆ ਦੇ ਕੰਡਾ, ਆ ਦੇ ਉਰੇ।
ਆ ਨਹੀਂ ਤੋਲਦਾ, ਉਹ ਪਰਲੇ ਕੰਡੇ ਪਰ।
ਅੱਛਾ, ਉਹਦੇ ਪਰ ਉਹਦੇ ਗੱਡੀ ਹੋਣ ਲੱਗੀ ਹੈ ਸਾਈਡ, ਉਹਦੇ ਗੱਡੀ ਸਾਈਡ ਹੋਣ ਲੱਗੀ।
ਟਰਾਲੀ ਨਾਲ ਲਾ ਦਿੰਦੇ ਆ।
2850 ਕੁਇੰਟਲ ਦਾ ਠੀਕ ਹੈ ਰੇਟ ਤਾਂ, ਆਹੀ ਚੱਲਦਾ ਯਾਰ ਮਾਰਕੀਟ 'ਚ। ਅਸੀਂ ਵੀ ਤਾਂ 2700 ਨੂੰ ਵੇਚ ਕੇ ਗਏ ਆ, ਹੁਣ ਵੱਧ ਗਿਆ ਨਾ ਰੇਟ ਹੁਣ। ਹਾਂ, ਹਾਂ, ਹੁਣ ਵੱਧ ਗਿਆ। ਆਟਾ ਆਪਾਂ ਇਹਨਾਂ ਤੋਂ ਹੀ ਚੱਕ ਲੈਣਾ, 50-50 ਕਿਲੋ ਦੀ ਪੈਕਿੰਗ ਜਾਂ ਕਿਵੇਂ? ਠੀਕ ਹੈ। ਪਿਹਾਈ ਆਪਾਂ ਨੇ ਯਾਨੀ ਕੁਝ ਨਹੀਂ ਦੇਣਾ।
ਆਪਾਂ ਇਹਨਾਂ ਨੂੰ ਕਣਕ ਦੇ ਜਾਣੀ ਆ 8 ਕੁਇੰਟਲ। 7 ਕੁਇੰਟਲ ਆਟਾ ਲੈ ਜਾਣਾ।
7 ਕੁਇੰਟਲ, ਬਾਕੀ ਵਾਧਾ ਘਾਟਾ ਵਿੱਚੇ ਹੋ ਜਾਣਾ।
ਕਰਦੇ ਹੀ ਨਹੀਂ ਇਹ। ਅੱਛਾ। ਕੁਇੰਟਲ ਵੱਧ ਕਣਕ ਨਹੀਂ।
ਅੱਛਾ, ਕੁਇੰਟਲ ਵੱਧ ਲੈਣਗੇ, ਉਹ ਪਿਹਾਈ ਕੱਟ ਲੈਣੀ ਅਗਲੇ ਨੇ ਵਿੱਚ।
ਪਿਹਾਈ, ਕਾਟ ਕੂਟ ਸਭ ਕੁਝ ਕੱਟ ਲੈਣਾ।
ਸਾਰਾ ਕੁਝ ਕੱਟ ਲੈਣਾ।
ਪਿਹਾਈ, ਚਣਾਈ, ਤਰਾਈ, ਸਾਰਾ ਕੁਝ ਕੱਟ ਲੈਣਾ, ਲੇਬਰ ਲੂਬਰ ਸਭ ਕੁਝ ਕੱਟ ਜਾਂਦੇ ਆਟਾ। ਹਾਂ, ਹਾਂ।
ਜ਼ਿਆਦਾ ਕਰ ਲਓ, 35 ਦੀ ਕਿਰਾਇਆ ਦੇ ਦੇਣਗੇ ਵੀ ਆਪਣੇ ਸਾਰੇ ਘਰ ਦੇ ਪੈਸੇ ਕੱਟ ਲਓ।
ਵੀ ਪੈਸੇ ਕੱਟ ਲਓ ਆਪਣੇ। ਹਾਂ। ਵੀ ਜੇ ਤਾਂ ਮੀਂਹ ਹਟ ਗਿਆ ਫਿਰ ਤਾਂ ਅਸੀਂ ਲੈ ਜਾਣਾ। ਵੀ ਜੇ ਲੈ ਕੇ ਜਾਣਾ ਜੀ, 7 ਕੁਇੰਟਲ ਆਟਾ ਲੈ ਕੇ ਜਾਣਾ।
ਆਟਾ ਤਾਂ ਨਹੀਂ ਲੈ ਕੇ ਜਾਣਾ?
7 ਕੁਇੰਟਲ ਜੀ।
ਕੋਈ ਫਿਕਰ ਨਹੀਂ। ਜੇ ਤਾਂ ਮੀਂਹ ਪੈਂਦਾ ਰਿਹਾ ਫੇਰ ਅਸੀਂ ਆਟਾ ਲੈ ਕੇ ਜਾਵਾਂਗੇ।
ਕੱਲ ਨੂੰ ਮਤਲਬ ਪੈਸੇ ਦਾ ਟੈਂਪੂ 'ਚ 7 ਕੁਇੰਟਲ ਆਟਾ ਸਾਡੇ ਪਿੰਡ ਰਜਿੰਦਰਗੜ੍ਹ ਭੇਜ ਦਿਓ, ਕਿਰਾਇਆ ਕਰੂਇਆ ਅਸੀਂ ਸਾਰਾ ਕੁਝ ਦਊ। ਜੇ ਤਾਂ ਮੀਂਹ ਹਟ ਗਿਆ ਫਿਰ ਅਸੀਂ ਟਰਾਲੀ 'ਚ ਰੱਖ ਲੈ ਜਾਣਾ।
ਨਹੀਂ, ਤਰਪਾਲ ਪਾ ਲਿਓ।
ਯਾਰ, ਉਹ ਲੰਗਰ ਦਾ ਕੰਮ ਆ, 4 ਦਿਨ ਹੋ ਗਏ ਲੰਗਰ ਲਾਉਣਾ, ਗਿੱਲਾ ਹੋ ਗਿਆ, ਕੋਈ ਇੰਨੀ ਕੀ ਗੱਲ ਹੋ ਗਈ, ਔਖਾ ਹੋ ਗਿਆ।
ਨਹੀਂ, ਮਤਲਬ
ਕਿਰਾਇਆ ਕਰੂਇਆ।
ਸਾਨੂੰ ਜ਼ਰੂਰੀ ਨਹੀਂ ਵੀ ਕੱਲ ਨੂੰ ਹੀ ਚਾਹੀਦਾ, ਵੀ ਜੇ ਮੀਂਹ ਪੈਂਦਾ ਰਿਹਾ ਇੱਕ ਦੋ ਦਿਨਾਂ ਤੱਕ।
ਟੈਂਪੂ ਵਾਲਾ ਇੱਕ 7 ਕੁਇੰਟਲ ਲੈ ਕੇ ਨਹੀਂ ਜਾਊਗਾ ਕੋਈ।
ਉਹ ਟਰਾਲੀ 'ਚ ਲੈ ਜਾਂਗੇ, ਕੋਈ ਗੱਲ ਨਹੀਂ, ਉਹ ਤਾਂ ਫੇਰ ਲੈ ਜਾਂਗੇ ਆਪਾਂ ਦੋ ਦਿਨਾਂ ਨੂੰ।
ਛੋਟੇ ਆਦਮੀ ਭੇਜ ਦਿਓ, ਕੋਈ ਨਹੀਂ, ਅਸੀਂ ਕਿਰਾਇਆ ਦਊਂਗੇ ਜੀ ਜਿੰਨਾ ਹੋਊਗਾ।
ਆਪਣੇ ਪਿੰਡ ਤੋਂ ਐਸੀ ਗੱਲ ਨਹੀਂ ਹੈ, ਮੈਨੂੰ ਪਤਾ ਜੀ, ਅੱਗੇ ਇੰਨੇ ਸਾਲ ਦਾ ਹੋ ਗਏ ਸਾਨੂੰ ਆਉਂਦੇ ਨੂੰ ਜੀ।
ਹਾਂ।
ਲਓ ਭਾਈ।
ਤਿੰਨ ਤਿੰਨ ਲਾ ਕੇ ਰੱਖਣੇ ਆ, ਤਿੰਨ ਤਿੰਨ ਰੱਖਣੇ।
ਬਸ ਤਿੰਨ ਤਿੰਨ ਥੈਲੇ ਰੱਖੀ ਚਲੋ। ਹਾਂ ਚਾਚਾ, ਬੱਟੇ ਪਾ ਉਧਰ ਰੱਖ, ਕੁਆਂਟਲ ਜਾਂ 1.5 ਕੁਆਂਟਲ ਤੱਕ, ਕੁਆਂਟਲ ਰੱਖ ਵਜਨ।
ਉਹ ਕੁਇੰਟਲ ਵਾਲਾ ਨਹੀਂ,
ਕੁਆਂਟਲ ਤਾਂ ਹੋਊਗਾ ਯਾਰ।
1.5 ਤਾਂ ਕੁਆਂਟਲ ਤੇ ਵੱਧ ਹੋਊਗੀ ਇਹ।
ਦੇਖ ਤਾਂ ਸਹੀ।
20 ਕਿਲੋ ਦਾ ਬੱਟਾ ਪਾ।
ਦਸ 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 ਪਤਾ ਦਾ।
ਉਹ ਆਪੇ ਦੇਖ ਲਿਓ।
ਬਸ ਠੀਕ ਹੈ।
1 ਕੁਇੰਟਲ 20 ਕਿਲੋ ਆ।
1 ਕੁਆਂਟਲ 20 ਕਿਲੋ ਹੈ।
ਖੜ ਜਾ, ਖੜ ਜਾ, ਲਿਆ ਬੇ ਕਾਪੀ ਪੈਨ।
ਹਾਂ, ਕਾਪੀ ਲੈ ਰੱਖ ਦੇ।
ਪਿੱਛੇ ਜਿਹਾ ਲਿਖ ਲੈ ਇਹਦੇ।
ਪੈਨ ਹੈਗਾ?
ਹਾਂ, ਇਹਦੇ ਪਿੱਛੇ।
ਪੈਨ ਕੱਢੋ।
ਉਹ ਬੁਲਾ ਲਾ ਸੇਠ ਨੂੰ। ਆ ਵੀ ਸੇਠ ਜੀ, ਮਾੜਾ ਜਿਹਾ ਹਿੰਮਤ ਕਰ।
ਭੇਜਿਓ ਮਾੜਾ ਜਿਹਾ ਸੇਠ ਜੀ ਨੂੰ। ਆਜੋ ਜੀ, ਆਜੋ।
ਆ ਜਾਓ, ਆ ਜਾਓ।
ਮਾਰੋ ਜੀ, 1 ਕੁਆਂਟਲ 20 ਕਿਲੋ।
ਤੁਹਾਡਾ ਇੱਕ ਬੰਦਾ ਐਸਾ ਖੜਾ ਹੋ ਜਾਏਗਾ ਜਿਹੜਾ ਅੰਦਰ ਥੱਲੇ ਖੋਲੀ ਆਏ ਸਿਰਫ।
ਹਾਂ ਹਾਂ, ਕੋਈ ਨਹੀਂ, ਕੋਈ ਨਹੀਂ, ਭੇਜ ਦੇ। ਅਰਸ਼, ਚੱਲ ਪੁੱਤ।
ਇੱਕ ਬੰਦੇ ਨੂੰ ਭੇਜ ਦਿਓ। ਅੱਛਾ ਜਾ ਇੱਕ।
ਲੈ ਵੀ ਜਵਾਨ ਆ, ਵਜਨ ਦੇਖਿਓ ਜੀ, ਕੁਇੰਟਲ 20 ਕਿਲੋ ਹੈ ਜੀ।
ਹਾਂਜੀ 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 ਹਾਂਜੀ।
ਇਹ ਥੈਲੇ ਕਿੱਥੇ ਬਚਾਉਣੇ, ਕਿੱਥੇ ਖੋਲਣੇ ਆ?
ਉਹ ਚੱਕੂਗਾ ਬੰਦਾ ਵਾਲਾ, ਚੱਕੂਗਾ ਉਹ, ਚੱਕਣੇ ਵਾਲੀ ਕੋਈ ਗੱਲ ਨਹੀਂ, ਇਹੋ ਜਿਹਾ ਕੰਮ ਨਹੀਂ ਕਰਾਉਣਾ ਪਾ ਮੁੰਡਿਆਂ ਤੋਂ।
ਨਾ ਨਾ, ਠੀਕ ਹੈ ਜੀ,
ਚੱਲ ਆ ਜਾ।
ਆ ਜਾ ਵੀ ਖੋਲੂ।
ਸੇਵਾ ਹੀ ਹੈ ਜੀ, ਕੋਈ ਗੱਲ ਨਹੀਂ।
ਤੁਹਾਨੂੰ ਮੈਂ ਦੱਸ ਕੇ ਆਣਾ, ਇਹ ਵੀ ਬੰਦਾ ਅੱਜ ਨਵਾਂ, ਇਹਨਾਂ ਨੂੰ ਦੱਸਣਾ ਪਊ। ਚੱਕ ਭਾਈ ਇੱਕ ਮੈਂ ਦੱਸਦਾ।
ਬਾਬੇ ਲਿਖੀ ਜਾਈ। ਨਹੀਂ ਨਹੀਂ, ਫਿਰ ਬਾਕੀ ਬੰਦੇ ਪੀ ਲਓ ਯਾਰ।
ਬੰਦੇ ਜੀ ਸਾਰੇ ਬੰਦੇ ਨੂੰ
ਹਾਂਜੀ ਹਾਂ, ਲਓ ਜੀ,
ਉਧਰ ਦੇ।
ਸਾਰੇ ਲਿਓ, ਕੋਈ ਗੱਲ ਨਹੀਂ, 2 ਮਿੰਟ ਮੈਂ
ਆ ਲੈ ਚਾਚਾ ਫੜੀ।
ਨਹੀਂ ਨਹੀਂ, ਉਹ ਨਹੀਂ ਨਹੀਂ।
ਆ ਲਿਖਤਾ। ਲਿਓ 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 ਲਿਓ, ਕੋਈ ਗੱਲ ਨਹੀਂ, 2 ਮਿੰਟ ਮੈਂ ਚਕਾ ਦਾਂ ਇੱਕ ਦੋ ਚੱਕਾ ਸੀ।
ਆ ਜਾਓ, ਆ ਜਾਓ, ਚਾਹ ਪੀ ਲਓ ਬਾਈ, ਚਾਹ ਪੀ ਲਓ।
ਉਹ ਕੋਈ ਗੱਲ ਨਹੀਂ ਜੀ, ਆਪ ਰੱਖਿਆ ਤੇ ਚਾਹ ਲਿਓ। ਸਾਰੇ ਚਾਹ ਪੀਓ, ਕੋਈ ਗੱਲ ਨੀ। ਤੋਲ ਦੇਗਾ ਇੱਕ ਮਿੰਟ ਮੁੰਡੇ ਤੋਲ ਦੇਗਾ।
ਕਿੰਨਾ ਹੋ ਗਿਆ ਜੀ ਮਾਲ?
ਮਾਲ ਆਪਣੇ ਕੋਲ ਹੋ ਗਿਆ 19 ਕੁਇੰਟਲ 43।
1943 ਹੈ। 19 ਕੁਆਂਟਲ,
7 ਕੁਇੰਟਲ ਆਟਾ ਲੈ ਲਿਆ।
ਠੀਕ ਹੈ। 1928 ਹੋਇਆ। ਅੱਛਾ, 1943 ਹੋ ਗਿਆ, ਠੀਕ। ਲਓ ਭਾਈ, ਹੁਣ ਬੇਲ ਦੇ ਸਮਾਨ ਦੀ ਚੱਲ ਰਹੀ ਹੈ। ਉਹਦੇ ਕੁੰਡੇ ਪਾਉਣੇ ਆ, ਇੱਕ ਕੇਤਲੀ ਨਵੀਂ ਲਈ ਆ ਹਨਾ। ਤੇ ਇੱਧਰ ਹੁਣ ਕੱਢੀਆਂ ਬਾਲਟੀਆਂ। ਕਿਹੜੀਆਂ ਬਾਲਟੀਆਂ ਕਰੀਆਂ ਜੱਸ ਪਸੰਦ? ਓ ਜੱਸ, ਕਿਹੜੀਆਂ ਬਾਲਟੀਆਂ ਦੇਖੀਆਂ?
ਹਾਂ, ਅੱਛਾ, ਪ੍ਰਸ਼ਾਦੇ ਵਾਲੀਆਂ ਆ ਗਈਆਂ। ਆਹ ਥਾਲ ਸੇਮ ਆ ਗਏ ਹਨਾ। ਆਹ ਕੁੰਡੇ ਵਾਲੀਆਂ ਠੀਕ ਆ। ਆਹ ਬਸ ਠੀਕ ਹੈ, ਬਹੁਤ ਵਧੀਆ, ਬਹੁਤ ਵਧੀਆ। ਤੇ ਉਹ ਇਹ ਕਿੰਨੇ ਲਏ ਆਪਾਂ ਨੇ ਪ੍ਰਸ਼ਾਦੇ ਵਾਲੇ?
ਤਿੰਨ ਹੀ ਆਪਣੇ ਕੋਲ। ਬਾਲਟੀਆਂ ਦੋ ਹੀ ਤੇ ਜੱਗ ਤੇ ਆ ਥਾਲ 40 ਥਾਲ।
ਵਾਧੂ ਹੋ ਜਾਣਾ ਹੁਣ ਤਾਂ ਨਾ ਆਪਣੇ ਕੋਲ, ਵਾਧੂ ਹੋ ਗਿਆ, ਠੀਕ ਹੈ।
ਚਾਰ ਜੱਗ ਆ ਆਪਣੇ ਕੋਲ।
ਚਾਰ ਜੱਗ ਵਿੱਚ ਖੋ ਵੀ ਜਾਂਦੇ ਯਾਰ ਹਰੇਕ ਸਾਲ ਜੱਗ ਜਾਂ ਆਪਾਂ ਨੂੰ। ਹਾਂ, ਥਾਲ ਕਿੰਨਾ ਕਰਾ ਲਿਆ?
40 ਹੈ ਜੀ, 40 ਕੁ।
ਠੀਕ ਹੈ।
ਇੱਕ ਬੰਦਾ ਆ ਜਾਓ।
ਇੱਕ ਮੋਟਰਸਾਈਕਲ ਦੇ ਪਿੱਛੇ ਬੈਠ ਜਾ, ਟੱਕਣ ਫੜ ਕੇ ਬੈਠ।
ਸਮਾਨ ਖਾਸਾ ਤਾਂ ਨਾ ਅੱਜ ਵੀ ਲੈਣ ਵਾਸਤੇ, ਸਮਾਨ ਖਾਸਾ ਤਾਂ ਲੈਣ ਨੂੰ ਅੱਜ।
ਕਿਆ ਚੇਂਜ ਪੀਸ?
ਢੱਕਣ, ਡੋਰੇ, ਡੋਰੀਆਂ, ਕੜਛੀਆਂ।
ਜ਼ਿਆਦਾ ਤਾਂ ਆਪਣਾ ਕੁੰਡੇ ਦੇ ਰਿਪੇਅਰ ਦਾ ਹੀ ਕੰਮ ਹੈ।
ਕਿੰਨੀਆਂ ਲੈਣੀਆਂ ਇਹ? ਕਿਆ ਜ਼ਿਆਦਾ ਦੋ ਲਿਆ ਦੇ ਯਾਰ, ਦੋ ਲਿਆ ਦੇ, ਤਿੰਨ ਲੈ।
ਆਹ ਕੜਛੀਆਂ ਦੇ ਦੋ ਸੈੱਟ ਲਏ ਆਹ। ਅੱਛਾ, ਇਹ ਤਾਂ ਨਹੀਂ ਲਏ।
ਦੋ ਨਾ ਨਾ, ਆਹ ਕੜਛੀ ਕੁਰਸੀ ਨਹੀਂ ਲਈ ਕੋਈ।
ਹੂੰ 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 ਠੀਕ ਹੈ।
ਕੜਛੀ ਦਾ ਲੋੜ ਹੈ।
ਲਓ ਜੀ, ਬਰਤਨ ਵੀ ਦੇਤੇ ਉੱਥੇ ਮਤਲਬ ਸੈੱਟ ਕਰਾਉਣ ਵਾਸਤੇ, ਬੇਲ ਦੇ ਸਮਾਨ ਚੱਕ ਲਿਆ ਤੇ ਆਹ ਹੁਣ ਸਾਰੇ ਸੇਵਾਦਾਰਾਂ ਜੋਗੇ ਪਰਨੇ ਲਏ ਆ ਕੇਸਰੀ, ਹਨਾ ਜੀ।
ਓਕੇ ਜੀ, ਹਾਂਜੀ ਹਾਂ।
ਸੋ ਬਾਕੀ ਜਿੰਨੇ ਵੀ ਸੇਵਾਦਾਰ ਆ ਸਾਰਿਆਂ ਦੇ ਇੱਕੋ ਤਰ੍ਹਾਂ ਦੇ ਸਾਰਿਆਂ ਦੇ ਪਰਨੇ ਹੋਣਗੇ। ਮੈਂ ਬਾਕੀ ਕੋਸ਼ਿਸ਼ ਹੈ, ਦੇਖਦੇ ਹਾਂ। ਬਾਕੀ ਇਹ ਕਹਿੰਦੇ ਵੀ ਦੂਜੀ ਜਿਹੜੀ ਉੱਪਰ ਨੂੰ ਇੱਕ ਜੈਕਟ ਜੀ ਟਾਈਪ ਹਨਾ, ਜਿੱਦਾਂ ਰਿਫਲੈਕਟ ਕਰਦੀ ਆ, ਉਹ ਰੋਡ ਵਾਲਿਆਂ ਕੋਲ ਹੁੰਦੀ, ਜਿਵੇਂ ਗੁਰੂ ਘਰੇ ਵੀ ਹੈ ਨਾ ਸੇਵਾ ਆਪਾਂ ਨੇ ਕਰਨੀ ਹੈ ਜਿੱਦਾਂ, ਉਹ ਉਵੇਂ ਦੀ ਜੈਕਟ ਹੁੰਦੀਆਂ ਨੇ। ਉਹਦਾ ਚੱਲਦਾ ਹਾਲੇ, ਦੇਖੋ ਕੀ ਬਣਦਾ। ਤੇ ਬਾਕੀ ਅੱਜ ਬਹੁਤ ਸਮਾਨ ਆ ਬਾਈ, ਨਵੇਂ ਸਿਰਿਓਂ ਬਣਾਇਆ, ਜਿਹਦੀ ਜ਼ਰੂਰਤ ਰਹਿੰਦੀ ਹੈ ਸਾਨੂੰ, ਕਿਉਂਕਿ ਬੇਲ ਦਾ ਸਮਾਨ ਦਾ ਇਦਾਂ ਹੈ, ਹਰੇਕ ਸਾਲ ਦੀ ਤਰ੍ਹਾਂ ਕੁਛ ਨਾ ਕੁਛ ਘਟਦਾ ਹੀ ਜਾਂਦਾ ਹੁੰਦਾ। ਬਰਤਨ ਜਿਹੜੇ ਉਹਨਾਂ ਦੀ ਲਾਈਫ ਵੀ ਘਟਦੀ ਹੈ, ਦੇਗੀਆਂ ਜਿਹੜੇ ਉਹਨਾਂ ਦੀ ਲਾਈਫ ਵੀ ਘਟਦੀ ਹੈ, ਹਨਾ ਜੀ। ਆ ਜਾਓ ਬਈ ਸੰਗਤੋ। ਲਓ ਭਾਈ, ਇਹ ਲਏ ਆ ਆਪਾਂ ਨੇ ਟਰਾਲੀ 'ਚ ਰੱਖਣ ਵਾਸਤੇ ਗੱਦੇ। ਹਰੇਕ ਸਾਲ ਲੈਂਦੇ ਆ, ਪਤਾ ਨਹੀਂ ਕਿੱਥੇ ਜਾਂਦੇ ਆ ਕਿੱਥੇ ਨਹੀਂ ਜਾਂਦੇ। ਇਹ ਹੁਣ ਜਿਹੜੀਆਂ ਟਰਾਲੀਆਂ 'ਚ ਸੌਣਾ ਉਹਨਾਂ ਵਾਸਤੇ ਕਰਿਆ ਸਮਾਨ ਇਕੱਠਾ। ਦਿਖਾ ਦੇ ਅੰਮੀ ਪਿੱਛੇ ਨੂੰ ਕਿੰਨੇ ਕੁ।
ਦੇਖ ਫਿਰ ਗੱਦੇ।
ਸ਼ਾਮ ਹੀ ਹੋ ਗਈ ਹੈ ਨਾ, ਦੇਖ ਲਓ।
ਸ਼ਾਮ ਹੋ ਗਈ ਯਾਰ, ਹਨੇਰਾ ਹੋਇਆ, ਇੱਕ ਮੌਸਮ ਨੇ ਖਰਾਬ ਕਰਤਾ।
ਅੱਛਾ, ਕੀ ਮੌਸਮ ਨੇ। ਚਲੋ ਖੈਰ, ਸਮਾਨ ਸਾਰਾ ਲਿਆ ਗਿਆ ਜੀ,
ਸਮਾਨ ਤਾਂ ਲੈ ਗਿਆ, ਆਟਾ ਰਹਿ ਗਿਆ ਯਾਰ। ਆਟਾ ਮਤਲਬ ਮੀਂਹ ਕਰਕੇ ਹੁਣ ਕੱਲ੍ਹ ਨੂੰ ਆਵਾਂਗੇ ਦੁਬਾਰੇ।
ਆਟਾ ਰਹਿ ਗਿਆ। ਆਪਾਂ ਹੀ ਆਉਂਗੇ ਜਾਂ ਇੱਥੋਂ ਆਟੋ ਕਰਾ ਲਈਏ?
ਦੇਖਦੇ ਆ ਜਾਂ ਕੋਈ ਆਟੋ ਕਰਾਂਗੇ।
7 ਕੁਇੰਟਲ ਹੋਊਗਾ ਉਹ ਤਾਂ, ਕੱਲਾ ਟਰੈਕਟਰ ਵੀ ਸਕੰਜੇ ਪਿੱਛੇ ਲੈ ਜਾਊਗਾ। ਆਪਾਂ ਊਂ ਵੀ ਤਾਂ।
ਚੱਕਰ ਤਾਂ ਸਕੰਜੇ ਵਾਲਾ ਚੱਕਰ ਨਹੀਂ, ਮੌਸਮ ਦਾ ਚੱਕਰ
ਅੱਛਾ, ਮੌਸਮ ਫਿਰ 2 ਦਿਨ ਖੜ ਜਾਓ ਜੀ, ਤਾਂ ਵੀ ਕੋਈ ਕਾਹਲੀ ਨਹੀਂ।
ਨਹੀਂ। ਤੇ ਦੂਈ ਤਰਪਾਲ ਵਾਲੀ ਟਰਾਲੀ ਲਿਆਵਾਂਗੇ ਆਪਾਂ।
ਅੰਨੀ ਤਰਪਾਲ ਵਾਲੀ ਟਰਾਲੀ।
ਹਾਂ,
ਜੇ ਬਾਈ ਚਾਂਸ 2 ਦਿਨ ਤੱਕ ਵੀ ਜੇ ਆਉਂਦਾ ਹੋਇਆ ਤਾਂ ਵੀ ਕੋਈ ਚੱਕਰ ਨਹੀਂ ਆਪਾਂ ਨੂੰ, ਕਿਹੜੇ ਹਲੇ ਕੱਲ੍ਹ ਨੂੰ ਚਾਹੀਦਾ ਹਨਾ।
ਨਾ ਕੋਈ ਚੱਕਰ ਨਹੀਂ। ਹਾਂ, ਬੇਲ ਦਾ ਆ ਗਿਆ।
ਬੇਲ ਦਾ ਸਮਾਨ ਆ ਗਿਆ ਸਾਰਾ। ਕੀ ਕੀ ਬੇਲ ਚ ਕੀ ਕੁਛ ਆਪਾਂ ਨੇ?
ਬੇਲ 'ਚ ਇੱਕ ਦੋ ਟੱਪ ਫੁੱਟ ਗਏ ਤੇ ਉਹ ਉੱਪਰ ਨਵੇਂ ਲਾਂਦੇ ਉਹ ਕਰਾਏ ਆ।
ਹਾਂ ਹਾਂ,
ਇੱਕ ਕੁੰਡੇ ਟੁੱਟ ਗਏ ਤੇ ਦੋ ਦੇਗੇ ਦੇ, ਇੱਕ ਦੇ ਬੜੇ ਦੇ, ਉਹ ਦੇਗੇ ਨਵੇਂ ਪਵਾਏ ਆ, ਕੁੰਡੇ ਨਵੇਂ ਪਵਾਏ ਆ ਦੇਗੇ ਦੇ।
ਬਿਲਕੁਲ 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 ਬਿਲਕੁਲ। ਠੀਕ ਹੈ।
ਤੇ ਬਾਕੀ ਹੋਰ ਛੋਟਾ ਮੋਟਾ ਸਮਾਨ ਜਿਵੇਂ ਜੱਗ ਜੁੱਗ।
ਜੱਗ ਜੁੱਗ ਲਏ ਆ। ਚਲੋ ਖੈਰ, ਬਾਕੀ ਸਫਾਈ ਸਫੂਈ ਵਾਲੇ ਝਾੜੂ ਝੂੜੂ।
ਟੁੱਟ ਗਿਆ ਸੀਗਾ।
ਮੈਟ ਵੀ ਲਏ ਆ ਟਰਾਲੀਆਂ ਦੇ?
ਹਾਂ, ਟਰਾਲੀਆਂ ਥੱਲੇ ਵਿਛਾਉਣ ਨੂੰ ਗੱਦੇ ਘੱਟ ਸੀਗੇ, ਚਾਰ ਗੱਦੇ ਲੱਤੇ ਆ ਹੋਰ ਨਵੇਂ।
ਮੈਟ ਲਏ ਆ, ਹਾਂ। ਠੀਕ ਹੈ।
ਤੇ ਇੱਕ ਦੁੱਧ ਵਾਲੇ ਡਰੰਮ ਫੁੱਟ ਗਏ ਸੀਗੇ।
ਹਾਂ, ਅਸਲ 'ਚ ਜਿਵੇਂ ਮੈਂ ਉਹੀ ਗੱਲ ਕਰੀ ਤੀ ਵੀ ਜਿਵੇਂ ਹਰੇਕ ਸਾਲ ਬੇਲ ਵਰਤੀ ਵੀ ਜਾਂਦੀ ਹੈ ਨਾ ਸਮਾਨ ਦੀ ਉਹਦੀ।
ਬੇਲ ਯਾਰ ਵਰਤਣ ਕਰਕੇ ਕੁਝ ਖੋ ਜਾਂਦੀ ਆ, ਕੁਝ ਘਸ ਜਾਂਦੀ ਆ, ਕੁਝ ਜੱਗੀਆਂ ਨੇ ਲਗਾਤਾਰ ਚੱਲਣਾ ਹੁੰਦਾ ਫਿਰ।
ਬਸ, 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 ਬਿਲਕੁਲ, ਬਿਲਕੁਲ, ਬਿਲਕੁਲ। ਚਲੋ ਕਰੋ ਸਟਾਰਟ ਫਿਰ। ਚਲੋ ਵਧੀਆ ਹੋ ਗਿਆ। ਹਾਂ, ਕਰੋ ਜੀ ਬੈਕ। ਦੇਖੋ ਮੀਂਹ ਨੇ ਕਿੰਨਾ ਕੰਮ ਖਰਾਬ ਕਰਿਆ। ਟਰਾਲੀ 'ਚ ਬਹਿਣਾ ਮੈਂ ਤਾਂ। ਹਾਂ, ਹਾਂ, ਹਾਂ।